और सरदार जी, क्या हाल है?
ਠੀਕ ਆ।
और सोटी पास में कैसे लेके बैठे हो?
ਸੋਟੀ ਪਾਸ में ਤਾਂ ਇਸ ਲਈ ਰੱਖੀ ਹੈ ਨਾ, हाँ। ਮੇਰਾ ਗੁਬਾਰਾ ਚੋਰੀ ਹੋ ਗਿਆ, ਪਾਥੀਆਂ ਲੈ ਗਿਆ ਕੋਈ ਕੱਢ ਕੇ।
ठीक है, मैं भी मैं भी पाथी लेने ही आया हूँ।
ਪਾਥੀਆਂ ਦੀ ਰਾਖੀ ਬੈਠਾ। ਅੱਛਾ, ਲੈ ਜਾਓ ਪਾਥੀਆਂ, ਲੋਹੜੀ ਆ, ਵਧੀਆ ਲੈ ਜਾਓ, ਵਧੀਆ ਆਰਗੈਨਿਕ ਪਾਥੀ ਆ, 20 ਰੁਪਇਆਂ ਦੀ ਇੱਕ ਪਾਥੀ ਹੈ।
अच्छा, तो ये तो काफी महंगे बता रहे हो।
ਕਾਫੀ ਮਹਿੰਗੀ ਨਹੀਂ, ਦੇਖੋ ਚੱਕ ਕੇ, ਵਜਨਦਾਰ ਪਾਥੀ ਹੈ।
अच्छा।
ਧੂਆਂ ਰਹਿਤ ਹੈ। ਹਾਂ। ਕੋਈ ਪ੍ਰਦੂਸ਼ਣ ਨਹੀਂ ਹੁੰਦਾ। ਮੱਝਾਂ ਮੱਕੀ ਦਾ ਚਾਰਾ ਖਾਂਦੀਆਂ ਨੇ ਤੇ ਚੰਗੀ ਹਾਲੋ ਹਾਲੋ ਖਵਾਈ ਦੇ ਮੱਝਾਂ ਨੂੰ, ਖੁਸ਼ਬੂਦਾਰ ਪਾਥੀ ਹੈ। ਸੁੰਘ ਕੇ ਦੇਖ ਲਓ ਭਲਾਂ ਦੀ।
नहीं, सूंघने का कोई जरूरत नहीं है। फ्लिपकार्ट वाले तो काफी सस्ता बता रहे हैं।
ਸਸਤਾ ਨਹੀਂ, ਅਸੀਂ ਸੋਥੋਂ ਗੋਲ ਗੱਪੇ ਖਾਂਦੇ ਰਹੇ ਹਾਂ।
हाँ।
1 ਰੁਪਏ ਦੇ ਚਾਰ ਆਉਂਦੇ ਸੀ, 10 ਰੁਪਏ ਦੇ 40 ਆਉਂਦੇ ਸੀ।
अब काफी महंगाई हो गई सर।
ਮਹਿੰਗਾਈ ਹੋ ਗਈ, ਫਿਰ ਪਾਥੀਆਂ ਦੀ ਵੀ ਮਹਿੰਗਾਈ ਹੋ ਗਈ ਨਾ। ਉਦੋਂ ਸਮੋਸਾ 1 ਰੁਪਏ ਦਾ ਇੱਕ ਆਉਂਦਾ ਸੀ।
ਅੱਛਾ।
ਅੱਜ 20 ਰੁਪਏ ਦਾ ਸਮੋਸਾ, ਸਾਡੀ ਪਾਥੀ ਵੀ ਹੁਣ ਸਮੋਸੇ ਦਾ ਮੁਕਾਬਲਾ ਕਰਦੀ ਹੈ।
अच्छा।
ਹਾਂ।
नहीं सरदार जी, काफी महंगे बता रहे हो आप।
ਮਹਿੰਗੀ ਨਹੀਂ ਹੈਗੀ, ਆਰਗੈਨਿਕ ਪਾਥੀ ਆ, ਤੁਸੀਂ ਲੈ ਕੇ ਜਾਓ। ਕਿੰਨੀਆਂ ਪਾਥੀਆਂ ਚਾਹੀਦੀਆਂ? ਆਹ ਦੇਖੋ, ਆਹ ਸਾਰੇ ਗਾਹਕ ਬੈਠੇ ਨੇ, ਪਾਥੀਆਂ ਲੈਣ ਆਏ ਆ।
अच्छा।
ਹਾਂ, ਵੇਟਿੰਗ 'ਚ ਚੱਲ ਰਿਹਾ ਪਾਥੀਆਂ ਦਾ ਕੰਮ।
अच्छा।
ਹਾਂ, ਆਪਣੇ ਕੋਲ ਤਿਆਰ ਹੋਈ ਜਾਂਦੀ ਹੈ ਪਾਥੀ।
अपने को 50 पाथी ही चाहिए था।
1000 ਰੁਪਇਆ ਬਣ ਗਿਆ, ਦੇ ਦਿਓ, 1000 ਰੁਪਏ ਤੇ ਲੈ ਜਾਓ।
नहीं सरदार जी, काफी महंगे लगा रहे हो आप।
ਚਲੋ ਫਿਰ ਆਨਲਾਈਨ ਹੀ ਮੰਗਾ ਲਓ।
ठीक है।